ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ। ਇੱਕ ਉਸ ਦੀ ਨਦਰ ਸਵੱਲੀ ਲਈ, ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਮਸਤਾ ਦਿਲਦਾਰ ਦੀ ਰਹਿਮਤ ਲਈ, ਸਿਰ ਭੇਟ ਚੜਾਉਣੇ ਪੈਂਦੇ ਨੇ, ਸਿਰ ਭੇਟ ਚੜਾਉਣੇ ਪੈਂਦੇ ਨੇ।
ਬਲਦੀ ਅੱਗ ਚੋਂ ਬਿੱਲੀ ਦੇ ਰੱਖ ਬੱਚੇ, ਤੇ ਕਿਧਰੇ ਥੰਬਲਾ ਪ੍ਰਹਲਾਦ ਦਾ ਠਾਰਦਾ ਹੈ। ਧਰੂ ਪ੍ਰਹਲਾਦ ਨੂੰ ਦੇ ਕੇ ਅਮਰ ਪਦਵੀ, ਕਿਧਰੇ ਪੱਥਰ ਰਵਿਦਾਸ ਦਾ ਤਾਰਦਾ ਹੈ। ਰੱਬ ਤਰਲੋਚਨ ਦਾ ਲੱਗਾ ਨੌਕਰ, ਤੇ ਮਾਲ ਧੰਨੇ ਦਾ ਧਨ ਵਿੱਚ ਚਾਰਦਾ ਏ। ਜੋਗਾ ਸਿੰਘ ਨੂੰ ਜੂਠ ਚੋਂ ਰੱਖ ਕੇ ਤੇ ਕਿਧਰੇ ਦੇਸ਼ ਤੋਂ ਲਾਲਾਂ ਨੂੰ ਵਾਰਦਾ ਏ, ਕਿਧਰੇ ਦੇਸ਼ ਤੋਂ ਲਾਲਾਂ ਨੂੰ ਵਾਰਦਾ ਏ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਕੋਈ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਕੋਈ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਕਿਹੜਾ ਬੱਚਾ ਛੋਟੀ ਉਮਰੇ ਜਿਹੜਾ ਆਪਣੇ ਪਿਤਾ ਨੂੰ ਕਹਿ ਸਕਦਾ,
ਕਿਹੜਾ ਬੱਚਾ ਛੋਟੀ ਉਮਰ ਜਿਹੜਾ ਆਪਣੇ ਪਿਤਾ ਨੂੰ ਕਹਿ ਸਕਦਾ?
ਤੁਹਾਡੇ ਸੀਸ ਵਾਰੇ ਤੋਂ ਬਿਨਾ ਹਿੰਦੂ ਧਰਮ ਜਿੰਦਾ ਨਹੀਂ ਰਹਿ ਸਕਦਾ।
ਤੁਹਾਡੇ ਸੀਸ ਵਾਰੇ ਤੋਂ ਬਿਨਾ ਹਿੰਦੂ ਧਰਮ ਜਿਉਂਦਾ ਨਹੀਂ ਰਹਿ ਸਕਦਾ।
ਉਮਰ ਨਿਆਣੀ ਆਪ ਦੀ, ਪਿਤਾ ਤੋਰ ਦਿੱਤਾ ਦੇਣ ਕੁਰਬਾਨੀ। ਧੰਨ ਗੁਰੂ ਬਾਜਾਂ ਵਾਲਿਆ,
ਧੰਨ ਤੇਰਾ ਕੋਈ ਨਾ ਜਗਤ ਵਿੱਚ ਸਾਨੀ, ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਖੰਡੇ ਨਾਲ ਖੋਰ ਖੋਰ ਕੇ ਸਾਡੇ ਦਿਲਾਂ ਉੱਤੋਂ ਹੰਗਤ ਉਤਾਰੀ।
ਸਾਰਿਆਂ ਨੂੰ ਇੱਕ ਕਰਤਾ, ਜਾਤ ਪਾਤ ਵਾਲੀ ਤੋੜ ਕੇ ਬਿਮਾਰੀ।
ਆਖਿਆ ਪਿਆਰੇ ਪੰਜਾਂ ਨੂੰ ਹੋਵੇ ਜ਼ੁਲਮ ਤੇ ਤੇਗੀ ਉਠਾਨੀ। ਧੰਨ ਗੁਰੂ ਬਾਜਾਂ ਵਾਲਿਆ।
ਧੰਨ ਤੇਰਾ ਕੋਈ ਨਾ ਜਗਤ ਵਿੱਚ ਸਾਨੀ, ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਕੱਚੀ ਚਮਕੌਰ ਦੀ ਗੜੀ ਪਾਇਆ ਦਸ ਲੱਖ ਵੈਰੀਆਂ ਨੇ ਘੇਰਾ।
ਦਾਨੀਆਂ ਜਰਾ ਨ ਡੋਲਿਓ, ਹੱਥੀ ਪੁੱਤ ਤੋਰੇ ਧੰਨ ਤੇਰਾ ਜੇਰਾ।
ਹੋ ਗਏ ਸੀ ਸ਼ਹੀਦ ਲਾਡਲੇ, ਮਾਰ ਵੈਰੀਆਂ ਦੀ ਇੱਕ ਵਿੱਚ ਕਾਨੀ। ਧੰਨ ਗੁਰੂ ਬਾਜਾਂ ਵਾਲਿਆ।
ਧੰਨ ਤੇਰਾ ਕੋਈ ਨਾ ਜਗਤ ਵਿੱਚ ਸਾਨੀ, ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਛੋਟੇ ਦੋਵੇਂ ਲਾਲ ਲਾਡਲੇ, ਮਾਤਾ ਗੁਜਰੀ ਨੂੰ ਗੰਗੂ ਖੇੜੀ ਲੈ ਗਿਆ।
ਛੋਟੇ ਦੋਵੇਂ ਲਾਲ ਲਾਡਲੇ ਹੋ, ਛੋਟੇ ਦੋਵੇਂ ਲਾਲ ਲਾਡਲੇ, ਮਾਤਾ ਗੁਜਰੀ ਨੂੰ ਗੰਗੂ ਖੇੜੀ ਲੈ ਗਿਆ।
ਮਾਇਆ ਮੋਹਣੀ ਮਤ ਮਾਰਤੀ ਹੋ, ਮਾਇਆ ਮੋਹਣੀ ਮਤ ਮਾਰਤੀ, ਥੈਲੀ ਮੋਹਰਾਂ ਦੀ ਚੁਰਾ ਕੇ ਪਾਪੀ ਲੈ ਗਿਆ।
ਮਾਇਆ ਮੋਹਣੀ ਮੱਤ ਮਾਰਤੀ, ਥੈਲੀ ਮੋਹਰਾਂ ਦੀ ਚੁਰਾ ਕੇ ਪਾਪੀ ਲੈ ਗਿਆ।
ਥਾਣੇ ਜਾ ਰਿਪੋਰਟ ਕਰਤੀ, ਪਾਪੀ ਦਿਲੋਂ ਨਾ ਗਵਾਈ ਬੇਈਮਾਨੀ। ਧੰਨ ਗੁਰੂ ਬਾਜਾਂ ਵਾਲਿਆ।
ਧੰਨ ਤੇਰਾ ਕੋਈ ਨਾ ਜਗਤ ਵਿੱਚ ਸਾਨੀ, ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਰੱਖ ਦੇ ਕਲਮ ਮੌਜੀਆ, ਲਿਖ ਹੋਣੀਆਂ ਨੀ ਤੈਥੋਂ ਕੁਰਬਾਨੀਆਂ।
ਹੋ ਜਿੰਨੇ ਦੁੱਖ ਜਿੰਨੇ ਦੁੱਖ ਝੱਲੇ ਸ਼ਹਿਨਸ਼ਾਹ, ਗੱਲਾਂ ਜਾਣੀਆਂ ਨੀ ਤੇਰੇ ਤੋਂ ਬਿਆਨੀਆਂ।
ਰੋਵੰਦੀ ਕਲਮ ਦਾਤਿਆ, ਲਿਖਾਂ ਜਦੋਂ ਤੇਰੀ ਦਰਦ ਕਹਾਣੀ, ਧੰਨ ਗੁਰੂ ਬਾਜਾਂ ਵਾਲਿਆ।
ਤੇਰਾ ਕੋਈ ਨਾ
ਜਗਤ ਵਿੱਚ ਸਾਨੀ, ਚਾਰ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਅਸ਼ਟਮ ਬਲਬੀਰਾ ਜੀ ਦੇ ਪਾਵਨ ਪਵਿੱਤਰ ਮੁਕੱਦਸ ਅਸਥਾਨ ਗੁਰਦੁਆਰਾ ਪੰਜੋਖਰਾ ਸਾਹਿਬ ਵਿਖੇ ਨਤਮਸਤਕ ਹੋ ਰਹੇ ਗੁਰੂ ਦੇ ਪਿਆਰ ਵਾਲਿਓ, ਆਓ ਸਭ ਦੀ ਹਾਜ਼ਰੀ ਪੈ ਜਾਏ। ਇੱਕੇ ਵਾਰ ਕਹਿਣ ਤੇ ਸਾਰੇ ਆਖ ਦੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਗਾਂ ਵਾਲਿਓ, ਹਾਜ਼ਰੀਆਂ ਭਰ ਰਹੇ ਹੋ, ਜੀਵਨ ਸਫਲਾ ਕਰ ਰਹੇ ਹੋ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬਹੁਤ ਹੀ ਨਾਮਨਾ ਖੱਟਣ ਵਾਲਾ ਢਾਡੀ ਜਥਾ ਗੁਰੂ ਅਮਰਦਾਸ ਪਾਤਸ਼ਾਹ, ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਦਿਵਸ ਹੈ। ਸਭ ਤੋਂ ਪਹਿਲਾਂ ਆਓ ਸਾਰੀਆਂ ਸੰਗਤਾਂ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ। ਉਹ ਇਤਿਹਾਸ ਆਪ ਜੀ ਨਾਲ ਸਾਂਝਾ ਕਰ ਰਹੇ ਸਨ ਕਿ ਕਿਵੇਂ ਸੇਵਾ ਪ੍ਰਾਪਤ ਕੀਤੀ, ਕਿਉਂਕਿ ਸੇਵਾ ਕਰਕੇ ਮਾਣ ਪਾਈਦਾ ਹੈ। ਜਿਹੜਾ ਇਨਸਾਨ ਇੱਥੇ ਆ ਕੇ ਆਪਣਾ ਆਪ ਗਵਾ ਲੈਂਦਾ, ਉਹ ਸ਼ੌਹ ਨੂੰ ਪਾ ਲੈਂਦਾ, ਪਰਮਾਤਮਾ ਨੂੰ ਪਾ ਲੈਂਦਾ। ਜਿਹੜਾ ਆਪਣਾ ਆਪ ਗਵਾਉਂਦਾ, ਉਹ ਆਪਣਾ ਸਭ ਕੁਝ ਗਵਾ ਲੈਂਦਾ। ਇਹ ਅਟਲ ਸੱਚਾਈ ਹੈ। ਔਰ ਆਪ ਜੀ ਨੇ ਸਾਰਾ ਇਤਿਹਾਸ ਸੁਣਿਆ। ਸਮਾਂ ਓਨਾ ਕੁ ਸੀਮਤ ਹੈ, ਚਾਲੀ ਮਿੰਟ ਮਿਲੇ ਹੈ, ਜਿਸ ਤੋਂ ਦਸ ਮਿੰਟ ਗੁਜ਼ਰ ਚੁੱਕੇ ਹੈ ਔਰ ਤੀਹ ਮਿੰਟ ਆਪਣੇ ਕੋਲ ਸਮਾਂ ਹੈ। ਉਹਦੇ ਵਿੱਚ ਕੁਝ ਆਪ ਜੀ ਨਾਲ ਸਾਂਝਾ ਕਰਨਾ, ਕਿਉਂਕਿ ਜਿਹੜਾ ਸੇਵਾ ਕਰਦਾ ਉਹਨੂੰ ਕੀ ਮਿਲਦਾ ਤੇ ਜਿਹੜਾ ਗਲਤ ਉਹਦਾ ਫਾਇਦਾ ਉਠਾਉਂਦਾ ਉਹਦਾ ਨੁਕਸਾਨ ਕੀ ਹੁੰਦਾ ਹੈ। ਅਮਰਦਾਸ ਜੀ ਨੇ ਆਪਣੇ ਆਪ ਨੂੰ ਗਵਾ ਲਿਆ, ਚਰਨਾਂ 'ਚ ਢਹਿ ਪਏ ਤੇ ਅੰਗਦ ਦੇਵ ਪਾਤਸ਼ਾਹ ਕਹਿੰਦੇ, ਸੱਜਣਾ ਜੇ ਢਹਿ ਪਿਆ ਨਾ ਆ, ਇੱਥੇ ਢੱਠਿਆਂ ਨੂੰ ਫਲ ਮਿਲਦਾ ਹੈ, ਨੀਵਿਆਂ ਨੂੰ ਫਲ ਮਿਲਦਾ ਹੈ। ਆ ਗਾਗਰ ਚੁੱਕ ਲੈ ਤੇ ਜਲ ਢੋਣਾ ਸ਼ੁਰੂ ਕਰ ਦੇ, ਜਿੰਨਾ ਮੈਨੂੰ ਇਸ਼ਨਾਨ ਕਰਾਈ ਜਾਏਗਾ ਓਨੇ ਤੇਰੇ ਜਨਮਾਂ ਦੇ ਪਾਪ ਲਹਿੰਦੇ ਜਾਣਗੇ। ਅਟਲ ਸੱਚਾਈ ਹੋਈ। ਬਾਰਾਂ ਸਾਲ ਜਲ ਢੋਇਆ।
ਔਰ ਇਹ ਸੇਵਾ ਕਮਾਈ, ਪਾਣੀ ਢੋਣ ਦੀ ਸਤਿਗੁਰਾਂ ਕਾਰ ਸੌਂਪੀ, ਨਾਲ ਸਿਦਕ ਦੇ ਅਮਰਦਾਸ ਢੋਏ ਪਾਣੀ। ਪਾਣੀ ਪ੍ਰੇਮ ਨੈਣਾਂ ਵਿੱਚ ਵੇਖ ਵਗਦਾ, ਅੱਗੇ ਆ ਪਿਆਸਾ ਉਹਨਾਂ ਨੂੰ ਦੇ ਪਾਣੀ। ਔਰ ਪਾਣੀ ਪਦਵੀ ਆਪਣੇ ਸਤਿਗੁਰਾਂ ਦੀ, ਲਿਖੇ ਇਸ ਤਰ੍ਹਾਂ ਇਤਿਹਾਸ ਪਾਣੀ। ਪਦਵੀ ਸੱਚੀ ਪਾਉਣ ਖਾਤਰ ਅਮਰਦਾਸ ਪਾਣੀ ਭਰਨ ਲੱਗਾ, ਪਾਣੀ ਢੋਣ ਲੱਗਾ। ਚਰਨ ਧੋ ਧੋ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਦਾਗ ਆਪਣੇ ਮਨ ਵਾਲੇ ਸਾਰੇ ਹੀ ਧੋਣ ਲੱਗਾ। ਜਿਵੇਂ ਸੇਵਾ ਕਰਕੇ ਅੰਗਦ ਨਾਨਕ ਰੂਪ ਹੋਇਆ, ਵੇਖੋ ਅੱਜ ਅੰਗਦ ਰੂਪ ਅਮਰਦਾਸ ਹੋਣ ਲੱਗਾ। ਵੇਖੋ ਅੱਜ ਅੰਗਦ ਰੂਪ ਅਮਰਦਾਸ ਹੋਣ ਲੱਗਾ। ਅਮਰਦਾਸ ਪਾਤਸ਼ਾਹ ਗੁਰੂ ਨਾਨਕ ਦੀ ਪਦਵੀ ਨੂੰ ਪ੍ਰਾਪਤ ਕਰ ਗਿਆ। ਬਾਰਾਂ ਪਦਵੀਆਂ ਝੋਲੀ ਵਿੱਚ ਪੈ ਗਈਆਂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗੱਤਿਆਂ ਦੀ ਗੱਤ, ਨਪੱਤਿਆਂ ਦੀ ਪੱਤ। ਬਾਰਾਂ ਪਦਵੀਆਂ ਬਾਰਾਂ ਸਾਲਾਂ ਦੀਆਂ ਮਿਲੀਆਂ, ਸੱਚ ਦੀ ਗੱਦੀ ਮਿਲ ਗਈ। ਪਰ ਜਿਹੜਾ ਇਨਸਾਨ ਜਦੋਂ ਸੇਵਾ ਮਿਲਦੀ ਹੈ ਉਹ ਹੰਕਾਰ 'ਚ ਆ ਜਾਏ, ਉਹਦਾ ਕੀ ਹਾਲਤ, ਉਹਦਾ ਕੀ ਦਸ਼ਾ ਦੁਰਦਸ਼ਾ ਹੁੰਦੀ ਹੈ। ਆਓ ਆਪ ਜੀ ਦੇ ਨਾਲ ਬਚਨ ਸਾਂਝੇ ਕਰਨੇ ਆ ਇਤਿਹਾਸ ਦੇ ਰੂਪ ਅੰਦਰ। ਕਲਗੀਧਰ ਪਾਤਸ਼ਾਹ ਨੰਦਾ ਦੀ ਪੁਰੀ ਅੰਦਰ ਬੈਠੇ ਆ। ਇੱਕ ਸੇਵਾਦਾਰ ਹੈ, ਤੇਗ ਬਹਾਦਰ ਪਾਤਸ਼ਾਹ ਤੋਂ ਲੈ ਕਰਕੇ ਗੁਰੂ ਘਰ ਦੀ ਸੇਵਾ ਕਮਾਉਂਦਾ, ਸੇਵ ਕਮਾਉਂਦਾ ਰਿਹਾ, ਪਰ ਉੱਚੀ ਪਦਵੀ ਮਿਲੀ। ਜਦੋਂ ਪਦਵੀ ਮਿਲ ਗਈ ਹੰਕਾਰ 'ਚ ਆ ਗਿਆ, ਕਹਿੰਦਾ ਮੇਰੇ ਨਾਲ ਦਾ ਵੱਡਾ ਸੇਵਾਦਾਰ ਕੋਈ ਨਹੀਂ, ਮੇਰੇ ਤੋਂ ਵੱਡਾ ਇਸ ਘਰ ਦੇ ਵਿੱਚ ਤਾਬਿਆਦਾਰ ਕੋਈ ਨਹੀਂ, ਹੁਣ ਜੋ ਮੈਂ ਕਰਾਂਗਾ ਉਹ ਅਟਲ ਸਚਾਈ ਆ, ਬਾਕੀ ਸਾਰੇ ਮੇਰੇ ਤੋਂ ਨੀਵੇਂ ਨੇ। ਹੰਕਾਰ 'ਚ ਆ ਗਿਆ। ਸਮਾਂ ਲੰਘਦਾ ਗਿਆ ਪਿਆਰਿਓ, ਵਕਤ ਆਇਆ ਔਰ ਉਹਦੇ ਅਨੁਸਾਰ ਉਹਨੂੰ ਕੀ ਫਲ ਮਿਲਦਾ ਹੈ। ਕਲਗੀਧਰ ਪਾਤਸ਼ਾਹ ਜੀ ਦਾ ਦੀਵਾਨ ਲੱਗਾ ਹੈ। ਦੀਵਾਨ ਦੇ ਵਿੱਚ ਰੋਜ਼ ਕਲਾਕ੍ਰਿਤੀਆਂ ਹੁੰਦੀਆਂ, ਖੇਡ ਹੁੰਦੀ ਹੈ ਔਰ ਇੱਥੇ ਸ਼ਸਤਰਾਂ ਜੌਹਰ ਵਿਖਾਏ ਜਾਂਦੇ ਹੈ, ਜੰਗਾਂ ਯੁੱਧਾਂ ਹੁੰਦੀਆਂ ਨੇ। ਪਾਤਸ਼ਾਹ ਇਨਾਮ ਨਾਲ ਨਵਾਜਦੇ। ਇੱਕ ਮਦਾਰੀ ਆਇਆ, ਕਹਿਣ ਲੱਗਾ ਕਲਗੀਆਂ ਵਾਲਿਆ, ਤੇਰੇ ਦਰ ਤੋਂ ਕੋਈ ਆਉਂਦਾ ਖਾਲੀ ਨਹੀਂ ਜਾਂਦਾ, ਝੋਲੀਆਂ ਭਰ ਕੇ ਜਾਂਦਾ। ਅੱਜ ਮੈਂ ਵੀ ਕੋਈ ਕਲਾਕ੍ਰਿਤੀ ਵਿਖਾਉਣੀ ਹੈ, ਕਿਰਪਾ ਕਰੋ ਮੈਨੂੰ ਸਮਾਂ ਬਖਸ਼ੋ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਧ ਸੁਆਮੀ ਸੰਦਾ, ਇਹ ਗੁਰੂ ਘਰ ਦਾ ਵਿਧਾਨ ਹੈ, ਜਿਹੜਾ ਆਇਆ ਉਹਨੂੰ ਛਾਤੀ ਨਾਲ ਲਾਇਆ, ਸੱਜਣਾ ਤੈਨੂੰ ਖਾਲੀ ਨਹੀਂ ਮੋੜਿਆ ਜਾਏਗਾ, ਤੂੰ ਵੀ ਆਪਣਾ ਸਮਾਂ ਲੈ, ਆਪਣੀਆਂ ਕਲਾਕ੍ਰਿਤੀਆਂ ਦੇ ਜੌਹਰ ਵਿਖਾ। ਵਕਤ ਆਇਆ, ਡਮਰੂ ਪਕੜਿਆ ਹੋਇਆ ਮਦਾਰੀ ਨੇ ਔਰ ਉਹਦੇ ਕੋਲ ਇੱਕ ਰੱਸਾ ਹੱਥ ਸਿਰਾ ਹੱਥ 'ਚ ਹੈ, ਉਹ ਦੂਜੇ ਸਿਰੇ ਨਾਲ ਰਿੱਛ ਬੱਧਾ ਹੋਇਆ। ਕਿਵੇਂ ਰਿੱਛ ਦੇ ਨਾਲ ਆਪਣੀਆਂ ਕਲਾ ਕਿਰਤੀਆਂ ਵਿਖਾਉਂਦਾ, ਕਿਉਂਕਿ ਸਮਾਂ ਬਿਲਕੁਲ ਜਿੰਨਾ ਕੁ ਹੈ ਉਹਦੇ ਵਿੱਚ ਆਪਾਂ ਨੇ ਰਹਿਣਾ। ਉਹ ਕਲਾ ਕਿਰਤੀਆਂ, ਉਹ ਜੌਹਰ ਜਿਵੇਂ ਵਿਖਾਏ ਜਾਂਦੇ ਆ, ਸੰਗਤ ਤੱਕ ਰਹੀ ਹੈ, ਸਾਰਾ ਹਵਾਲਾ ਇਹੋ ਬਿਨੇ ਕੀਤਾ ਜੀ।
ਅਨੰਦਪੁਰ ਸਾਹਿਬ ਦੀ ਸੁਣਾਈਏ ਗੱਲ ਜੀ, ਉਥੇ ਇੱਕ ਆ ਗਿਆ ਮਦਾਰੀ ਚੱਲ ਜੀ, ਉਥੇ ਇੱਕ ਆ ਗਿਆ ਮਦਾਰੀ ਚੱਲ ਜੀ।
ਵੇਖਣੇ ਨੂੰ ਜੋੜ ਗੀ ਸੰਗਤ ਸਾਰੀ ਐ, ਖੇਡਦਾ ਪਿਆ ਖੇਡਾਂ ਅਜਬ ਮਦਾਰੀ ਐ, ਖੇਡਦਾ ਪਿਆ ਖੇਡਾਂ ਅਜਬ ਮਦਾਰੀ ਐ।
ਹੁੰਦੀਆਂ ਸੀ ਖੇਡਾਂ ਉਥੇ ਦਿਨ ਰਾਤ ਜੀ, ਹੁੰਦੀਆਂ ਸੀ ਖੇਡਾਂ ਇੱਥੇ ਨਿੱਤ ਆਮ ਜੀ, ਜੋੜਦੇ ਸੀ ਲੋਕ ਵੇਖਣੇ ਤਮਾਮ ਜੀ, ਜੋੜਦੇ ਸੀ ਲੋਕ ਵੇਖਣੇ ਤਮਾਮ ਜੀ।
ਹੋ ਦੱਸ ਦੇ ਕਈ ਕਲਾਕਾਰ ਕਲਾਕਾਰੀਏ, ਖੇਡਦਾ ਪਿਆ ਖੇਡਾਂ ਅਜਬ ਮਦਾਰੀਏ, ਖੇਡਦਾ ਪਿਆ ਖੇਡਾਂ ਅਜਬ ਮਦਾਰੀਏ।
ਫੜਿਆ ਮਧਾਰੀ ਰਿਛ ਹੱਥ ਵਿੱਚ ਜੀ, ਸੰਗਤਾਂ ਚ ਬੜੀ ਵੇਖਣੇ ਦੀ ਖਿੱਚ ਜੀ, ਸੰਗਤਾਂ ਚ ਬੜੀ ਵੇਖਣੇ ਦੀ ਖਿੱਚ ਜੀ।
ਰਿਛ ਵੀ ਏ ਛੋਟਾ ਨਹੀਂ ਬਹੁਤ ਭਾਰੀ ਏ, ਖੇਡਦਾ ਪਿਆ ਖੇਡਾਂ ਅਜਬ ਮਦਾਰੀਏ, ਕਹਿੰਦੇ ਖੇਡਦਾ ਪਿਆ ਖੇਡਾਂ ਅਜਬ ਮਦਾਰੀਏ।
ਗੁਰੂ ਸਾਹਿਬ ਆਪ ਇਹਦੇ ਵਿੰਦੇ ਜੌਰ ਸੀ, ਕੀਰਤੀਆ ਸਿੱਖ ਪਿਆ ਚਲਾਉਂਦਾ ਚੌਰ ਸੀ, ਕੀਰਤੀਆ ਸਿੱਖ ਪਿਆ ਚਲਾਉਂਦਾ ਚੌਰ ਸੀ।
ਹੋ ਵੇਖ ਵੇਖ ਖੁਸ਼ ਹੁੰਦੇ ਨਾਰ ਨਾਰੀਏ, ਖੇਡਦਾ ਪਿਆ ਖੇਡਾਂ ਅਜਬ ਮਦਾਰੀਏ, ਖੇਡਦਾ ਪਿਆ ਖੇਡਾਂ ਅਜਬ ਮਦਾਰੀਏ।
ਕਦੇ ਪਿਆ ਰਿਛ ਨਾ ਵਿਖਾਉਂਦਾ ਕੁਸ਼ਤੀ, ਹੱਸਦੇ ਸੀ ਲੋਕ ਇਹਦੀ ਵੇਖ ਚੁਸਤੀ, ਹੱਸਦੇ ਸੀ ਲੋਕ ਇਹਦੀ ਵੇਖ ਚੁਸਤੀ।
ਹੋ ਕਦੇ ਕਰ ਲੈਂਦਾ ਰਿਸ ਦੀ ਸਵਾਰੀ ਐ, ਖੇਡਦਾ ਪਿਆ ਖੇਡਾਂ ਅਜਬ ਮਦਾਰੀ ਐ, ਕਹਿੰਦੇ ਖੇਡਦਾ ਪਿਆ ਖੇਡਾਂ ਅਜਬ ਮਦਾਰੀ ਏ।
ਜਦੋਂ ਵੀ ਮਦਾਰੀ ਡਮਰੂ ਵਜਾਉਂਦਾ ਸੀ, ਜਦੋਂ ਵੀ ਮਦਾਰੀ ਡਮਰੂ ਵਜਾਉਂਦਾ ਸੀ, ਨਾਲ ਨਾਲ ਰਿਛ ਭੰਗੜਾ ਪਿਆ ਪਾਉਂਦਾ ਸੀ, ਨਾਲ ਨਾਲ ਰਿਛ ਭੰਗੜਾ ਪਿਆ ਪਾਉਂਦਾ ਸੀ।
ਹੋ ਕਰਦਾ ਏ ਖੇਡਾਂ ਬਹੁਤ ਵਾਰ ਵਾਰੀ ਐ, ਖੇਡਦਾ ਪਿਆ ਖੇਡਾਂ ਅਜਬ ਮਦਾਰੀ ਐ, ਉਥੇ ਖੇਡਦਾ ਪਿਆ ਖੇਡਾਂ ਅਜਬ ਮਦਾਰੀ ਐ।
ਗੁਰੂ ਸਾਹਿਬ ਵੇਂਦੇ ਰਿਛਿਆਂ ਨੂੰ ਸੀ ਗੌਰ ਨਾ, ਕਿਉਂਕਿ ਇਹਦਾ ਅੱਜ ਸੀ ਜਨਮ ਸੌਰਨਾ, ਕਿਉਂਕਿ ਇਹਦਾ ਅੱਜ ਸੀ ਜਨਮ ਸੌਰਨਾ।
ਗਿੱਲ ਦਲਬੀਰ ਆਖਦਾ ਲਖਾਰੀ ਐ, ਖੇਡਦਾ ਪਿਆ ਖੇਡਾਂ ਅਜਬ ਮਦਾਰੀ ਐ।
ਖੇਡਦਾ ਪਿਆ ਖੇਡਾਂ ਅਜਬ ਮਦਾਰੀਐ।
ਵਕਤ ਮਿਲਿਆ, ਮਦਾਰੀ ਨੇ ਖੇਡਾਂ ਆਰੰਭ ਕੀਤੀਆਂ, ਕਲਾ ਕਿਰਤੀਆਂ ਆਰੰਭ ਕੀਤੀਆਂ। ਡਮਰੂ ਵਜਾਉਂਦਾ ਰਿੱਛ ਨਾਚ ਕਰਦਾ, ਕਦੀ ਉਹ ਰਿੱਛ ਦੀ ਸਵਾਰੀ ਕਰਦਾ, ਕਦੀ ਰਿੱਛ ਉੱਪਰ, ਕਦੀ ਆਪ ਉੱਪਰ। ਜਦੋਂ ਕਲਾ ਕਿਰਤੀਆਂ ਵਿਖਾਈਆਂ, ਸੰਗਤਾਂ ਬੈਠੀਆਂ ਹੋਈਆਂ ਆਨੰਦਿਤ ਹੋ ਰਹੀਆਂ, ਖੁਸ਼ ਹੋ ਰਹੀਆਂ, ਪ੍ਰਸੰਨ ਹੋ ਰਹੀਆਂ। ਗੁਰੂ ਪਾਤਸ਼ਾਹ ਕਲਗੀਆਂ ਵਾਲੇ ਪਾਤਸ਼ਾਹ ਬਿਰਾਜਮਾਨ ਹੈ ਔਰ ਇੱਕ ਸੇਵਾਦਾਰ ਭਾਈ ਕੀਰਤੀਆ ਸਿਰ ਤੇ ਚੌਰ ਪਿਆ ਚਲਾਉਂਦਾ, ਬੜਾ ਖਿੜਖੜਾ ਕੇ ਹੱਸ ਰਿਹਾ, ਖੁਸ਼ ਹੈ ਹੋਏ, ਬੜਾ ਪ੍ਰਸੰਨ ਹੈ, ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਹੈ। ਕਲਾਕਿਰਤੀ ਸਮਾਪਤ ਹੋਈ। ਜਦੋਂ ਕਲਾਕਿਰਤੀ ਸਮਾਪਤ ਹੋਈ ਨਾ, ਡਮਰੂ ਦੀ ਤਾਲ ਰੁਕੀ ਹੈ, ਕਲਗੀਧਰ ਪਾਤਸ਼ਾਹ ਦੇ ਚਿਹਰੇ ਤੇ ਵੀ ਮੁਸਕਾਨ ਹੈ, ਬੁੱਲਾਂ ਤੇ ਮੁਸਕਾਨ ਹੈ। ਪਿਆਰਿਓ, ਸੰਗਤਾਂ ਸਾਰੀਆਂ ਖਿੜਖੜਾ ਕੇ ਹੱਸੀਆਂ। ਭਾਈ ਕੀਰਤੀਆ ਚੌਰ ਚਲਾਉਂਦਾ ਸੀ, ਚੌਰ ਰੋਕ ਦਿੱਤਾ ਤੇ ਉਹ ਵੀ ਖਿੜਖੜਾ ਕੇ ਹੱਸਿਆ, ਖੁਸ਼ ਹੋਇਆ। ਕਲਗੀਆਂ ਵਾਲੇ ਪਾਤਸ਼ਾਹ ਬੜੇ ਖੁਸ਼ ਹਨ। ਜਦੋਂ ਇਹ ਭਾਈ ਕੀਰਤੀਆ ਖੁਸ਼ ਹੋ ਰਿਹਾ, ਚੌਰ ਰੁਕਿਆ ਹੋਇਆ, ਹੱਸ ਰਿਹਾ ਔਰ ਮਸਤ ਹੈ, ਇਸ ਹਾਸੇ ਦੇ ਵਿੱਚ, ਮੁਸਕਰਾਹਟ ਦੇ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਨੇ ਭਾਈ ਕੀਰਤੀਏ ਵੱਲ ਨਿਗਾਹ ਮਾਰੀ ਹੈ ਔਰ ਜਦੋਂ ਨਿਗਾਹ ਮਾਰੀ, ਫਿਰ ਸੰਗਤ ਵੱਲ ਨਿਗਾਹ ਦਾ ਪਸਾਰ ਕੀਤਾ। ਕਹਿਣ ਲੱਗੇ ਪਾਤਸ਼ਾਹ ਕਲਗੀਆਂ ਵਾਲੇ, ਸੰਗਤ ਜੀ ਬੜੇ ਖੁਸ਼ ਹੋਏ ਹੋ, ਪ੍ਰਸੰਨ ਹੋਏ ਹੋ। ਸਾਰੀ ਸੰਗਤ ਦੀ ਇੱਕੋ ਆਵਾਜ਼ ਆਈ, ਪਾਤਸ਼ਾਹ ਪ੍ਰਸੰਨ ਕਿਉਂ ਨਾ ਹੋਈਏ, ਆ ਕਿੱਡੀ ਸੋਹਣੀ ਕਲਾਕਿਰਤੀ ਵਿਖਾਈ ਹੈ, ਇੱਕ ਜਾਨਵਰ ਦੇ ਕੋਲੋਂ ਡਮਰੂ ਦੀ ਤਾਲ ਤੇ ਨਾਚ ਕਰਵਾਇਆ, ਕੁਸ਼ਤੀਆਂ ਕਰਵਾਈਆਂ, ਬੜੀਆਂ ਚੰਗੀਆਂ ਮਨ ਨੂੰ ਪਾਈਆਂ ਨੇ, ਮੱਲੋ ਮੱਲੀ ਹਾਸੇ ਚਿਹਰਿਆਂ ਤੇ ਆ ਗਏ ਐ। ਭਾਈ ਕੀਰਤੀਆ ਤੂੰ ਖੁਸ਼ ਹੋਇਆ? ਹਾਂ ਪਾਤਸ਼ਾਹ, ਮੈਂ ਕਿਉਂ ਨਾ ਹੋਵਾਂ, ਆ ਸਾਰੀ ਸੰਗਤ ਪ੍ਰਸੰਨ ਖੁਸ਼ ਹੈ, ਤੁਹਾਡੇ ਚਿਹਰੇ ਤੇ ਵੀ ਮੁਸਕਾਨ ਹੈ, ਬੁੱਲਾਂ ਤੇ ਮੁਸਕਾਨ ਹੈ, ਮੈਂ ਕਿਉਂ ਨਾ ਖੁਸ਼ ਹੋਵਾਂ? ਪਾਤਸ਼ਾਹ ਕਲਾਕਿਰਤੀਆਂ ਬੜੀਆਂ ਸੋਹਣੀਆਂ ਲੱਗੀਆਂ। ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਭਾਈ ਕੀਰਤੀਆ ਖੁਸ਼ ਤੇ ਬੜਾ ਹੋਇਆ, ਠੀਕ ਹੈ, ਪਰ ਤੈਨੂੰ ਪਤਾ ਹੈ, ਸੰਗਤ ਜੀ ਤੁਹਾਨੂੰ ਪਤਾ ਹੈ ਇਹ ਰਿੱਛ ਕੌਣ ਹੈ? ਇਹ ਜੋ ਵਿਖਾ ਰਿਹਾ ਆਪ ਨੂੰ ਕੁਸ਼ਤੀਆਂ, ਇਹ ਰਿੱਛ ਕੌਣ ਹੈ? ਤੇ ਉਸ ਵਕਤ ਭਾਈ ਕੀਰਤੀਆ ਕਹਿੰਦਾ, ਪਾਤਸ਼ਾਹ ਮੈਂ ਕੀ ਜਾਣਾ, ਮੈਨੂੰ ਤੇ ਆਪਣੇ ਬਾਰੇ ਨਹੀਂ ਪਤਾ। ਸੰਗਤ ਵਿੱਚੋਂ ਆਵਾਜ਼ ਆਈ, ਕਲਗੀਆਂ ਵਾਲੇ ਪਾਤਸ਼ਾਹ ਅਸੀਂ ਨਹੀਂ ਜਾਣਦੇ, ਅਸੀਂ ਤੇ ਆਪਣੇ ਬਾਰੇ ਨਹੀਂ ਜਾਣਦੇ, ਇਹਦੇ ਬਾਰੇ ਰਿੱਛ ਬਾਰੇ ਕੀ ਜਾਣਾਂਗੇ? ਇਹ ਰਿੱਛ ਕੌਣ ਹੈ? ਸਾਨੂੰ ਤੇ ਇੰਨਾ ਪਤਾ ਇੱਕ ਜਾਨਵਰ ਹੈ, ਇਹਦੇ ਗਲ 'ਚ ਰੱਸਾ ਪਾਇਆ ਹੋਇਆ, ਇਹ ਮਦਾਰੀ ਹੈ, ਡਮਰੂ ਦੀ ਤਾਲ ਤੇ ਰਿੱਛ ਕੋ ਨਾਚ ਕਰਵਾ ਰਿਹਾ, ਸਾਨੂੰ ਤੇ ਇੰਨਾ ਹੀ ਪਤਾ ਸੀ, ਵੇਖ ਕੇ ਖੁਸ਼ ਹੋ ਰਹੇ ਆ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਅਸੀਂ ਦੱਸਦੇ ਹਾਂ ਇਹ ਰਿੱਛ ਕੌਣ ਹੈ। ਜਦੋਂ ਇੰਨੀ ਗੱਲ ਕੀਤੀ ਨਾ, ਸਾਰੇ ਚੁੱਪ ਛਾ ਗਈ, ਸ਼ਾਂਤੀ ਦਾ ਮਾਹੌਲ ਬਣ ਗਿਆ। ਪਾਤਸ਼ਾਹ ਹੁਣ ਕੀ ਦੱਸਣਗੇ ਰਿਛ ਕੌਣ ਹੈ, ਜਾਨਵਰ ਰਿਛ ਕਿਹੜਾ ਹੈ? ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਸੁਣੋ ਧਿਆਨ ਨਾਲ, ਅਸੀਂ ਦੱਸਦੇ ਹਾਂ ਇਹ ਰਿਛ ਕੌਣ ਹੈ। ਐ ਚੁੱਪ ਛਾ ਗਈ। ਭਾਈ ਕੀਰਤੀਆ ਵੀ ਆਇਆ ਤੇ ਸੰਗਤ ਵਿੱਚ ਬਹਿ ਗਿਆ। ਤੱਕਦਾ ਪਿਆ ਕਲਗੀਆਂ ਵਾਲੇ ਮੁਖਾਰ ਵਿੱਚੋਂ ਕੀ ਕਹਿੰਦੇ ਹਨ, ਇਹ ਮੁਖ ਵਿੱਚੋਂ ਕੀ ਬੋਲਦੇ ਹਨ ਰਿਛ ਦੇ ਬਾਰੇ। ਸਾਰਿਆਂ ਦੀ ਨਿਗਾਹ ਟਿਕ ਗਈ ਪਾਤਸ਼ਾਹ ਵੱਲ। ਪਾਤਸ਼ਾਹ ਕਹਿੰਦੇ, ਅਸੀਂ ਦੱਸਦੇ ਹਾਂ ਇਹ ਰਿਛ ਕੌਣ ਹੈ। ਸੰਗਤ ਜੀ, ਭਾਈ ਕੀਰਤੀਆ, ਇਹ ਰਿਛ ਤੇਰਾ ਬਾਪ ਸੋਭਾ ਰਾਮ ਹੈ। ਜਦੋਂ ਇੰਨੀ ਗੱਲ ਕੀਤੀ ਨਾ, ਪੈਰਾਂ ਥੱਲਿਓ ਜ਼ਮੀਨ ਨਿਕਲ ਗਈ, ਅੰਦਰ ਕੰਬ ਗਿਆ, ਸਾਰੀ ਸੰਗਤ ਸ਼ਾਂਤ ਚਿੱਤ ਹੋ ਗਈ। ਪਾਤਸ਼ਾਹ, ਇਹ ਕੀ ਮਾਜਰਾ ਹੈ? ਸੋਭਾ ਰਾਮ ਉਹ ਤੇਗ ਬਹਾਦਰ ਪਾਤਸ਼ਾਹ ਦਾ ਅਨੰਨ ਸੇਵਕ, ਆਪ ਜੀ ਦਾ ਸੇਵਾਦਾਰਾਂ ਵਿੱਚੋਂ ਪ੍ਰਮੁੱਖ ਉਹ ਸੋਭਾ ਰਾਮ, ਇਹ ਰਿਛ ਕਿਵੇਂ ਹੋ ਗਿਆ? ਪਾਤਸ਼ਾਹ, ਸਾਨੂੰ ਨਹੀਂ ਸਮਝ ਆਉਂਦੀ, ਏਦਾਂ ਗੁੱਝੀਆਂ ਰਮਜਾਂ ਨਾ ਮਾਰੋ। ਕਲਗੀਆਂ ਵਾਲੇ ਪਾਤਸ਼ਾਹ ਜੇ ਦੱਸਣ ਲੱਗੇ ਹੋ, ਸਿੱਧੇ ਲਫ਼ਜ਼ਾਂ ਵਿੱਚ ਸਮਝਾਓ। ਆਓ ਕਿਵੇਂ ਸੰਗਤ ਪੁੱਛਦੀ ਹੈ, ਕਿਵੇਂ ਭਾਈ ਕੀਰਤੀਆ ਪੁੱਛਦਾ, ਗੁਰਦਾਸਪੁਰੀਆਂ ਦੀ ਜੋੜੀ ਇਹੋ ਬਿਨੇ ਕਰਦੇ।
ਹੱਥ ਜੋੜ ਕੇ ਸਤਿਗੁਰ ਅੱਗੇ ਸਿੱਖਾਂ ਅਰਜ ਗੁਜ਼ਾਰੀ, ਕਲਗੀਧਰ ਦਸ਼ਮੇਸ਼ ਪਿਤਾ ਜੀ ਗੱਲ ਸਮਝਾਵੋ ਸਾਰੀ।
ਹੋ ਸਾਡੀ ਤਾਂ ਕੋਈ ਸਮਝ ਨਹੀਂ ਆਉਂਦੀ, ਇਹ ਕੀ ਆਖ ਸੁਣਾਓ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਹੱਥ ਜੋੜ ਕੇ ਸਤਿਗੁਰ ਅੱਗੇ ਸਿੱਖਾਂ ਅਰਜ ਗੁਜ਼ਾਰੀ, ਕਲਗੀਧਰ ਦਸ਼ਮੇਸ਼ ਪਿਤਾ ਜੀ ਗੱਲ ਸਮਝਾਵੋ ਸਾਰੀ।
ਹੋ ਸਾਡੀ ਤਾਂ ਕੋਈ ਸਮਝ ਨਹੀਂ ਆਉਂਦੀ, ਇਹ ਕੀ ਆਖ ਸੁਣਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਕਿਹੜੇ ਕਰਮਾਂ ਦਾ ਏ ਕਰਕੇ ਜੀ, ਕਿਹੜੇ ਕਰਮਾਂ ਦਾ ਏ ਕਰਕੇ ਇਸ ਜੂਨ ਵਿੱਚ ਆਇਆ, ਕਿਹੜੀ ਇਸ ਨੇ ਗਲਤੀ ਕੀਤੀ, ਕਿਹੜਾ ਪਾਪ ਕਮਾਇਆ।
ਓ ਸੰਗਤ ਬਹੁਤ ਉਦਾਸ ਹੈ ਦੱਸਦੀ, ਹੋਰ ਨਾ ਦੇਰੀਆਂ ਲਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਸੁਣਿਆ ਸੀ ਕਿ ਸੇਵਕ ਹੋ ਜੇ ਤੁਹਾਡੇ ਦਰ ਦਾ ਰਹਿੰਦਾ, ਉਸ ਦੀ ਮੁਕਤੀ ਹੋ ਜਾਂਦੀ ਏ, ਜੂਨਾਂ ਵਿੱਚ ਨਹੀਂ ਪੈਂਦਾ।
ਹੋ ਕਿਰਪਾ ਕਰਕੇ ਦਾਤਾ ਇਸ ਦੇ ਗਲ ਦੀ ਫਾਹੀ ਲਾਵੋ।
ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਗੁਰੂ ਨਾਨਕ ਦੇ ਘਰ ਦੀ ਇਸ ਨੇ ਮੁੱਢੋਂ ਸੇਵਾ ਕੀਤੀ, ਕਿਹੜਾ ਇਸ ਨੇ ਪਾਪ ਕਮਾਇਆ ਕਾਤੋਂ ਐਸੀ ਬੀਤੀ।
ਹੋ ਜਿਸ ਨਾਲ ਹਿਰਦਾ ਸ਼ਾਂਤ ਹੋ ਜਾਵੇ, ਐਸੀ ਮਰਮ ਲਗਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਏ ਬੰਦਾ ਤਾਂ ਭੁੱਲਣ ਹਾਰਾ, ਤੂੰ ਤਾਂ ਭੁੱਲਦਾ ਨਹੀਂ। ਹਰ ਬੰਦਾ ਗਲਤੀ ਦਾ ਪੁਤਲਾ, ਤੂੰ ਮੇਰਾ ਦਾ ਸਾਈਂ।
ਹੋ ਪਿਛਲੇ ਔਗਣ ਬਖਸ਼ੋ ਇਸ ਦੇ, ਆਗੇ ਮਾਰਗ ਪਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਜੇ ਤੁਹਾਡੀ ਰਹਿਮਤ ਦਾ ਕਿਣਕਾ ਸਾਡੀ ਝੋਲੀ ਪੈ ਜਾਏ, ਗਿਆਨ ਅੰਜਨ ਨਾਲ ਝੋਲੀ ਭਰ ਜਾਏ, ਮੈਲ ਦਿਲਾਂ ਦੀ ਲੈ ਜਾਏ।
ਹੋ ਆਵੋ ਜੀ ਖੁਸ਼ੀਆਂ ਵਿੱਚ ਆਵੋ, ਰਹਿਮਤ ਮੀਂਹ ਬਰਸਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਗੁਰ ਸਾਗਰ ਸਿੱਖ ਬੂੰਦ ਬਰਾਬਰ, ਸਾਡੀ ਕੀ ਵਡਿਆਈ। ਸੂਰਜ ਸਾਵੇਂ ਦੀਪਕ ਦੀ ਜਿਉਂ ਕਿੰਨੀ ਕੋ ਰਸ਼ਨਾਈ।
ਓ ਹੋਰ ਨਾ ਸਦਕ ਪਰਖੋ ਅਸਾਂ ਦਾ, ਬਹੁਤਾ ਨਾ ਤੜਫਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਹੇ ਸਤਿਗੁਰ ਜੀ ਕਿਰਪਾ ਕਰ ਦਿਓ, ਹੇ ਸਤਿਗੁਰ ਜੀ ਕਿਰਪਾ ਕਰ ਦਿਓ, ਮਿਹਰਾਂ ਦੇ ਵਿੱਚ ਆ ਕੇ ਇਸ ਦੀ ਬੰਦ ਖਲਾਸੀ ਕਰ ਦਿਓ, ਨਜ਼ਰ ਮਿਹਰ ਦੀ ਪਾ ਕੇ।
ਹੋ ਲਖਵਿੰਦਰ ਤੇ ਦਲਬੀਰੇ ਦੇ ਹੁਣ ਸੁੱਤੇ ਭਾਗ ਜਗਾਵੋ। ਦੀਨ ਦੁਨੀ ਦੇ ਮਾਲਕ ਜੀਓ,
ਸਾਨੂੰ ਵੀ ਸਮਝਾਵੋ। ਹੋ।
ਭਾਈ ਕੀਰਤੀਆ ਕਹਿੰਦਾ, ਪਾਤਸ਼ਾਹ ਜੀਓ, ਸਾਰੀ ਸੰਗਤ ਸੋਚ ਰਹੀ ਹੈ, ਮੇਰੇ ਅੰਦਰ ਵੀ ਖਿਆਲਾਤ ਉੱਭਰ ਰਹੇ ਹੈ, ਸੱਚ ਦੱਸੋ ਇਹ ਕੀ ਮਾਜਰਾ ਹੈ? ਮੇਰਾ ਪਿਤਾ ਸੋਭਾ ਰਾਮ ਤੁਹਾਡੇ ਘਰ ਦਾ ਅਨੰਨ ਸੇਵਕ, ਤੁਹਾਡੇ ਪਿਤਾ ਤੇਗ ਬਹਾਦਰ ਦੇ ਚਰਨਾਂ 'ਚ ਰਿਹਾ, ਇੰਨੀ ਸੇਵ ਕਮਾਈ ਤੁਹਾਡੇ ਚਰਨਾਂ 'ਚ ਰਿਹਾ, ਜੇ ਉਹਦੀ ਇਹ ਹਾਲਤ, ਉਹਨੂੰ ਇਹ ਰਿੱਛ ਦੀ ਜੂਨ ਮਿਲੀ ਹੈ ਤੇ ਮੇਰਾ ਕੀ ਬਣੇਗਾ? ਕੱਲ੍ਹ ਨੂੰ ਮੈਂ ਕਿਹੜੀ ਸਿੱਖ ਸਿੱਖ ਨੂੰ ਕੋਈ ਮੰਦਾ ਬੋਲ ਬੋਲੇ, ਗੁਰੂ ਕੋਲੋਂ ਨਹੀਂ ਜਰਿਆ ਜਾਂਦਾ। ਗੁਰੂ ਆਪਣੇ ਸੇਵਕਾਂ ਤੋਂ ਜਾਨ ਨਿਛਾਵਰ ਕਰ ਦਿੰਦਾ ਹੈ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਸੋਭਾ ਰਾਮ ਇੱਕ ਚੰਗਾ ਸੇਵਾਦਾਰ ਅਨੰਦ ਭਗਤ ਹੈ ਗੁਰੂ ਘਰ ਦਾ, ਪਰ ਦੱਸਨੇ ਹੈ ਕਿਵੇਂ ਜੂਨ ਵਿੱਚ ਆਇਆ। ਸਾਡਾ ਪਿਆਰਾ ਧੰਨਾ ਸਿੰਘ ਇੱਕ ਦਿਨ ਇਹ ਸੋਭਾ ਰਾਮ ਦੇਗ ਵਰਤਾ ਰਿਹਾ ਹੈ, ਸਾਰੇ ਘਰ ਦੀ ਬਰਖੁਰਦਾਰੀ ਸੇਵਾਦਾਰੀ ਸਾਰੀ ਇਹਦੇ ਕੋਲ ਹੈ। ਇਹ ਦੇਗ ਵਰਤਾ ਰਿਹਾ। ਸਮਾਗਮ ਦੀ ਸਮਾਪਤੀ ਤੋਂ ਬਾਅਦ ਧੰਨਾ ਸਿੰਘ ਗੱਡਾ ਲਈ ਜਾ ਰਿਹਾ ਹੈ, ਕਿਉਂਕਿ ਉਹ ਵੀ ਗੁਰੂ ਘਰ ਦਾ ਇਹਨਾਂ ਸੇਵਕ ਹੈ, ਪਸ਼ੂਆਂ ਦੀ ਸੇਵਾ ਕਰਦਾ ਹੈ। ਔਰ ਜਦੋਂ ਉਹ ਗੱਡਾ ਜੋੜ ਕੇ ਆ ਰਿਹਾ, ਉਹਦੀ ਨਿਗਾਹ ਪਈ ਹੈ, ਗੁਰੂ ਕੀ ਦੇਗ ਵਰਤਾਈ ਜਾ ਰਹੀ ਹੈ, ਤੇ ਮਨ ਚ ਆਇਆ ਕਿ ਮੈਂ ਵੀ ਕਿਰਪਾ ਲੈ ਕੇ ਜਾਵਾਂ, ਮੈਂ ਵੀ ਇਹ ਪ੍ਰਸਾਦ ਲੈ ਕੇ ਜਾਵਾਂ। ਇਸ ਕਰਕੇ ਅਗਾਂਹ ਆਇਆ, ਆ ਕਰਕੇ ਹੱਥ ਜੋੜੇ ਹੈ, ਕਹਿਣ ਲੱਗਾ, ਗੁਰੂ ਦਿਆ ਪਿਆਰਿਆ, ਮੈਂ ਗੱਡਾ ਰੋਕ ਕੇ ਆਇਆ ਸੱਜਣਾ, ਆ ਮੈਨੂੰ ਮੇਰੇ ਹੱਥਾਂ ਤੇ ਦੇਗ ਟਿਕਾ ਦੇ ਔਰ ਮੈਂ ਛਕਾਂ ਤੇ ਅੱਗੇ ਆਪੇ ਰਾਹ ਚਾਲੇ ਪੈ ਜਾਵਾਂ। ਪਰ ਸੋਭਾ ਰਾਮ ਨੇ ਸੁਣਿਆ ਨਾ। ਧੰਨਾ ਸਿੰਘ ਫਿਰ ਕਹਿਣ ਲੱਗਾ, ਗੁਰੂ ਦੇ ਪਿਆਰਿਆ, ਗੁਰੂ ਦੀ ਦੇਗ ਮੰਗੀ ਆ ਤੇਰੇ ਕੋਲੋਂ। ਸੋਭਾ ਰਾਮ ਨੇ ਮੁਖ ਮੋੜ ਲਿਆ, ਦੂਸਰੇ ਪਾਸੇ ਕਰ ਲਿਆ। ਧੰਨਾ ਸਿੰਘ ਉਸ ਪਾਸੇ ਗਿਆ, ਗੁਰੂ ਦੇ ਪਿਆਰਿਆ, ਮੈਂ ਤੈਨੂੰ ਕਿਹਾ ਗੁਰੂ ਦੀ ਦੇਗ ਮੇਰੇ ਹੱਥਾਂ ਤੇ ਟਿਕਾ ਦੇ, ਮੈਂ ਛਕਾਂ ਤੇ ਆਨੰਦਿਤ ਹੋ ਜਾਵਾਂ, ਆਪਣੇ ਕਾਰਜ ਨੂੰ ਤੁਰ ਜਾਵਾਂ। ਇਹਨੇ ਦੂਸਰੇ ਪਾਸੇ ਮੁਖ ਕਰ ਲਿਆ। ਫਿਰ ਧੰਨਾ ਸਿੰਘ ਉਹ ਪਾਸੇ ਗਿਆ। ਜਦੋਂ ਤੀਸਰੀ ਵਾਰ ਗਿਆ, ਫਿਰ ਆਖਿਆ, ਗੁਰੂ ਕੀ ਦੇਗ ਮੇਰੇ ਹੱਥਾਂ ਤੇ ਟਿਕਾ ਦੇ, ਮੈਂ ਛਕਾਂ ਤੇ ਆਪਣੇ ਰਾਹ ਪਵਾਂ। ਤੇ ਇਹ ਸੋਭਾ ਰਾਮ ਆਪਣੀ ਪ੍ਰਮੁੱਖ ਸੇਵਾਦਾਰੀ ਦੇ ਹੰਕਾਰ ਵਿੱਚ ਆ ਗਿਆ, ਮੈਂ ਜੋ ਚਾਹਾਂ ਕਰਾਂਗਾ, ਜਿਹਨੂੰ ਮਰਜ਼ੀ ਮਰਜ਼ੀ ਅਨੁਸਾਰ ਦੇਗ ਦੇਵਾਂਗਾ। ਭੁੱਲ ਗਿਆ ਸਭ ਕੁਝ ਤੇ ਇਹ ਮੁਖ ਚੋਂ ਬਚਨ ਕਹਿ ਬੈਠਾ, ਉਹ ਬਹਿ ਜਾ, ਕਿਉਂ ਰਿੱਛ ਵਾਂਗੂ ਟੱਪੀ ਜਾਨਾ, ਦੇ ਦੇਣਾ ਤੈਨੂੰ ਦੇਗ, ਵਾਰੀ ਆਉਂਦੀ ਬਹਿ ਜਾ ਸੰਗਤ ਵਿੱਚ। ਜਦੋਂ ਇੰਨੀ ਗੱਲ ਕਹੀ ਨਾ, ਕਲਗੀਆਂ ਵਾਲੇ ਪਾਤਸ਼ਾਹ ਦੱਸ ਰਹੇ ਆ, ਜਦੋਂ ਇੰਨੀ ਗੱਲ ਕਹੀ ਸੋਭਾ ਰਾਮ ਨੇ, ਧੰਨਾ ਸਿੰਘ ਗੁਰੂ ਘਰ ਦਾ ਅਨਨ ਪਿਆਰਾ, ਜਿਹਨੇ ਆਪਣਾ ਆਪ ਬਿਲਕੁਲ ਹੀ ਗਵਾਇਆ ਹੋਇਆ। ਧੰਨਾ ਸਿੰਘ ਨੇ ਕਿਹਾ, ਜਾ ਗੁਰੂ ਘਰ 'ਚ ਵਿਹਲੀਆਂ ਖਾਣ ਵਾਲਿਆ, ਗੋਗੜਾ ਵਧਾਉਣ ਵਾਲਿਆ, ਉਹ ਗੁਰੂ ਦੇ ਪਿਆਰੇ ਕਿਰਤੀ ਸਿੱਖ ਨੂੰ ਰਿੱਛ ਕਹਿਣਾ ਹੈ, ਮੇਰਾ ਕਲਗੀਆਂ ਵਾਲਾ ਤੈਨੂੰ ਰਿੱਛ ਬਣਾਏਗਾ। ਚੰਦ ਸਮਾਂ ਗੁਜ਼ਰਿਆ, ਤੇਰੇ ਪਿਤਾ ਦੀ ਮੌਤ ਹੋਈ ਤੇ ਰਿੱਛ ਦੀ ਜੂਨ ਵਿੱਚ ਆ ਗਿਆ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਆ, ਕਿਉਂਕਿ ਸੰਗਤ ਰੱਬ ਦਾ ਰੂਪ ਹੋਇਆ ਕਰਦੀ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਭਾਈ ਕੀਰਤੀਆ, ਤੇਰਾ ਪਿਤਾ ਸੋਭਾ ਰਾਮ ਇਹ ਭੁੱਲ ਚੁੱਕਾ ਕਿ ਮੈਂ ਗੁਰੂ ਘਰ ਦਾ ਸੇਵਕ ਹਾਂ। ਗੁਰੂ।